ਅੱਗੇ ਵੀ ਲੰਘਦੇ ਟੱਪਦੇ ਪਾ ਲਈਦਾ ਤੇ ਮੈਂ ਛੱਡੀਆਂ ਇਹ ਲਾਟਰੀਆਂ ਤੇ ਮੂਡ ਜਿਹਾ ਉਸ ਦਿਨ ਬਣ ਗਿਆ ਤੇ ਇੱਕ ਸੌ ਵੀਹ ਰੁਪਏ ਤੇ ਮਤਲਬ ਟਿਕਟ ਖਰੀਦੀ ਕਰਨ ਕੋਲ ਤੇ ਨੱਬੇ ਹਜ਼ਾਰ ਰੁਪਈਆ ਮਤਲਬ ਮੈਨੂੰ ਅਗਲੇ ਦਿਨ ਇਹਨਾਂ ਦਾ ਫੋਨ ਆਇਆ ਤੇ ਮੈਂ ਇੱਥੇ ਲਿਆਂਦੀ ਟਿਕਟ, ਇਹਨਾਂ ਨੂੰ ਦੇ ਦਿੱਤੀ
ਹੂੰ ਹੂੰ
ਤੇ ਇਹਨਾਂ ਮੈਨੂੰ ਨੱਬੇ ਹਜ਼ਾਰ ਪੂਰਾ ਦੇ ਦਿੱਤਾ।
ਹੂੰ
ਕੋਈ ਪੈਸੇ ਦੀ ਕੱਟ ਨਹੀਂ ਲਾਈ ਨੇ, ਪੂਰਾ ਨੱਬੇ ਹਜ਼ਾਰ ਦਿੱਤਾ ਜੀ।
ਹਾਂ। ਕੀ ਕਰੋਗੇ ਫਿਰ ਨੱਬੇ ਹਜ਼ਾਰ ਰੁਪਏ ਦਾ, ਕੀ ਸੋਚਿਆ ਜੀ?
ਨੱਬੇ ਹਜ਼ਾਰ ਨੂੰ ਨੱਬੇ ਹਜ਼ਾਰ ਨੂੰ ਘਰੇ ਵਰਤਾਂਗੇ, ਜਵਾਕਾਂ ਜੋਗੀ ਅਹ, ਪੜ੍ਹਾਈ ਲਿਖਾਈ ਤੇ ਉਹਨਾਂ ਤੇ ਲਾਵਾਂਗੇ।
ਹਾਂ ਹਾਂ।
ਮਤਲਬ
ਪਹਿਲਾਂ ਵੀ ਕਦੇ ਇਨਾਮ ਨਿਕਲਿਆ ਕਿ ਪਹਿਲੀ ਵਾਰੀ ਜ਼ਿੰਦਗੀ 'ਚ?
ਪਹਿਲੀ ਵਾਰ।
ਅੱਛਾ, ਪਹਿਲਾਂ ਕਦੇ ਨਹੀਂ ਨਿਕਲਿਆ।
ਨਹੀਂ ਨਹੀਂ,
ਕਿੰਨਾ ਚਿਰ ਹੋ ਗਿਆ ਲਾਟਰੀ ਪਾਉਂਦਿਆਂ ਨੂੰ?
ਹੋ ਗਏ ਨੇ ਪੰਜ ਛੇ ਮਹੀਨੇ ਹੋ ਗਏ ਨੇ ਪਾਉਂਦਿਆਂ ਨੂੰ। ਹੁਣ ਤਾਂ ਵਿੱਚੋਂ ਦੋ ਤਿੰਨ ਮਹੀਨੇ ਮਿਸ ਕੀਤਾ ਹੋਇਆ, ਨਹੀਂ ਮਤਲਬ ਨਹੀਂ ਪਾ ਰਿਹਾ।
ਨਹੀਂ ਪਾ ਰਹੇ ਸੀ। ਅੱਛਾ, ਤੇ ਫਿਰ ਉਹ ਦਿਨ ਕੀ ਦਿਮਾਗ 'ਚ ਆਇਆ ਫਿਰ ਪਾ ਲਈ ਲਾਟਰੀ?
ਵੈਸੇ ਇੱਥੋਂ ਮੈਂ ਲੰਘ ਰਿਹਾ ਸੀ ਤੇ ਮੈਂ ਕਰਨ ਨੇ ਬੁਲਾਇਆ ਦੂਰੋਂ, ਕਹਿੰਦਾ ਚਾਚਾ ਕੀ ਹਾਲ ਹੈ? ਮੈਂ ਮੂਡ ਜਿਹਾ ਬਣ ਗਿਆ, ਇੱਧਰ ਆ ਗਿਆ ਤੇ ਮੈਂ ਇੱਕ ਪਾ ਲਈ ਇੱਕ ਸੌ ਵੀਹ ਰੁਪਏ ਦੀ ਲਾਟਰੀ।
ਹਾਂ ਹਾਂ
ਤੇ ਅਗਲੇ ਦਿਨ ਇਹਨਾਂ ਦਾ ਫੋਨ ਆਇਆ ਸਵੇਰੇ, ਆਂਦੇ ਦਾ ਟਿਕਟ ਲਿਆ ਚਾਚਾ, ਤੇਰੇ ਕੋਲ ਟਿਕਟ ਹੈਗੀ ਹੈ ਤੇ ਨੱਬੇ ਹਜ਼ਾਰ ਰੁਪਈਆ ਤੈਨੂੰ ਆਇਆ ਇਨਾਮ, ਆਦਾ ਲੈ ਜਾ।
ਹਾਂ। ਖੁਸ਼ ਹੋ?
ਹਾਂ, ਖੁਸ਼ ਹੈ।
ਅੱਛਾ, ਠੀਕ।
ਲਓ।
ਨਾਮ?
ਹਾਂਜੀ, ਇਸ ਵਾਰ ਆਪਣੇ ਕੋਲੋਂ ਪਰਸੋਂ ਨੱਬੇ ਹਜ਼ਾਰ ਰੁਪਏ ਦਾ ਪ੍ਰਾਈਜ਼ ਲੱਗਿਆ ਜੀ। ਇੱਕ ਸੌ ਵੀਹ ਰੁਪਏ ਦੀ ਕਾਪੀ ਸੀਗੀ ਜੀ, ਜਿਸ ਦਾ ਨੰਬਰ ਸੀਗਾ ਇਕਵੰਜਾ ਇੱਕ ਸੌ ਉੱਨੀ ਜੀ।
ਹਾਂਜੀ।
ਇਸ ਤੇ ਆਪਣੇ ਕੋਲੋਂ ਨੱਬੇ ਹਜ਼ਾਰ ਰੁਪਏ ਦਾ ਪ੍ਰਾਈਜ਼ ਲੱਗਿਆ। ਪ੍ਰਾਈਜ਼ ਤਾਂ ਸਾਰਿਆਂ ਨੂੰ ਪਤਾ ਹੀ ਹੈ, ਪਹਿਲਾਂ ਵੀ ਨਿਕਲਦੇ ਰਹਿੰਦੇ ਆ, ਤਕਰੀਬਨ ਆਪਣੇ ਕੋਲੋਂ ਡੇਲੀ ਪ੍ਰਾਈਜ਼ ਆਉਂਦੇ ਹੀ ਰਹਿੰਦੇ ਆ। ਇਸ ਵਾਰ ਇੱਕ ਸੌ ਵੀਹ ਰੁਪਏ ਚ ਨੱਬੇ ਹਜ਼ਾਰ ਦਾ ਪ੍ਰਾਈਜ਼ ਲੱਗਿਆ ਜੀ ਇਹਨਾਂ ਨੂੰ।
ਹੂੰ
ਤੇ ਇਹ ਆਪਣੇ ਕੋਲੋਂ ਲੰਘ ਹੀ ਰਹੇ ਸੀਗੇ, ਕਿਉਂਕਿ ਆਪਣੇ ਪੁਰਾਣੇ ਕਸਟਮਰ ਆ। ਆਪਾਂ ਆਵਾਜ਼ ਮਾਰੀ ਕਿ ਆ ਜਾਓ, ਅੱਜ ਲਾਟਰੀ ਪਾ ਲਓ। ਕਹਿੰਦੇ ਨਹੀਂ ਵੀ ਨਿਕਲਦਾ ਨਹੀਂ ਕੁਛ। ਆਪਾਂ ਇਹੀ ਗੱਲ ਕਹੀਦੀ ਆ ਵੀ ਲਾਟਰੀ ਪਾਓ, ਕਿਸਮਤ ਦਾ ਕੋਈ ਪਤਾ ਨਹੀਂ। ਫਿਰ ਇਹਨਾਂ ਨੂੰ ਇੱਕ ਸੌ ਵੀਹ ਰੁਪਏ ਵਾਲੀ ਇੱਕ ਕਾਪੀ ਦਿੱਤੀ ਹੈ, ਜਿਸ ਤੇ ਨੱਬੇ ਹਜ਼ਾਰ ਰੁਪਏ ਦਾ ਪ੍ਰਾਈਜ਼ ਲੱਗਿਆ ਜੀ।
ਹੂੰ ਇਸ ਮਹੀਨੇ ਕਿੰਨੇ ਇਨਾਮ ਲੱਗ ਚੁੱਕੇ?
ਜੀ। ਇਸ ਵਾਰ ਆਪਣੇ ਕੋਲ ਇਸ ਮਹੀਨੇ ਦੇ ਵਿੱਚ ਆਪਣੇ ਕੋਲੋਂ ਚਾਰ ਇਨਾਮ ਲੱਗੇ ਆ ਜੀ। ਦੋ ਨੱਬੇ ਨੱਬੇ ਹਜ਼ਾਰ ਦੇ ਲੱਗੇ ਆ, ਦੋ ਪੰਤਾਲੀ ਪੰਤਾਲੀ ਹਜ਼ਾਰ ਰੁਪਏ ਦੇ ਲੱਗੇ ਆ ਜੀ।
ਜੀ, ਤੇ ਹੁਣ ਹੋਰ ਕਿਹੜਾ ਬੰਪਰ ਆ ਰਿਹਾ?
ਜੀ। ਹੁਣ ਇਸ ਵਾਰ ਦਸ ਕਰੋੜ ਦਾ ਬੰਪਰ ਹੈ ਜੀ। ਪੰਜਾਬ ਸਰਕਾਰ ਦਾ ਪੰਜ ਸੌ ਰੁਪਏ ਦੀ ਟਿਕਟ ਹੈ ਜੀ, ਜਿਸ ਦਾ ਪ੍ਰਾਈਸ ਹੈ ਦਸ ਕਰੋੜ।
ਹੂੰ ਹੂੰ
ਇਹ ਪੰਜਾਬ ਸਰਕਾਰ ਇਤਿਹਾਸ ਵਿੱਚ ਪਹਿਲੀ ਵਾਰ ਆਇਆ ਜੀ ਦਸ ਕਰੋੜ ਦਾ ਪ੍ਰਾਈਜ਼। ਇਹ ਲੋਹੜੀ ਦਾ ਡਰਾ ਹੈ ਜੀ, ਇੱਕ ਤਰੀਕ ਅ, ਅਗਲੇ ਮਹੀਨੇ ਜਨਵਰੀ ਦਾ ਅਠਾਰਾਂ ਤਰੀਕ ਦਾ ਡਰਾ ਹੈ ਜੀ ਇਸ ਦਾ। ਇਸ ਦਾ ਫਸਟ ਪ੍ਰਾਈਜ਼ ਦਸ ਕਰੋੜ ਰੁਪਏ ਹੈ ਜੀ।
ਹੂੰ ਇੱਕੋ ਬੰਦੇ ਨੂੰ ਮਿਲੇਗਾ
ਹਾਂਜੀ, ਇੱਕੋ ਬੰਦੇ ਨੂੰ। ਉਸ ਤੋਂ ਬਾਅਦ ਇੱਕ ਇੱਕ ਪ੍ਰਾਈਜ਼ ਹੈ ਜੀ ਇੱਕ ਕਰੋੜ ਦਾ, ਇੱਕ ਪ੍ਰਾਈਜ਼ ਹੈ ਪੰਜਾਹ ਲੱਖ ਦਾ, ਉਸ ਤੋਂ ਬਾਅਦ ਦਸ ਲੱਖ ਤੇ ਪੰਜ ਲੱਖ ਦੇ ਹੋਰ ਵੀ ਬਹੁਤ ਪ੍ਰਾਈਜ਼ ਹੈ ਇਹਦੇ ਵਿੱਚ।
ਜੀ।
ਸੋ ਸਾਰਿਆਂ ਨੂੰ ਇਹੀ ਅਪੀਲ ਕਰਦੇ ਆ ਕਿ ਲਾਟਰੀ ਪਾਇਆ ਕਰੋ, ਦਿਲ ਨਾ ਛੱਡਿਆ ਕਰੋ, ਭਾਵੇਂ ਕਦੇ-ਕਦੇ ਲਾਟਰੀ ਪਾ ਲਿਆ ਕਰੋ, ਕਿਉਂਕਿ ਕਿਸਮਤ ਦਾ ਕੋਈ ਪਤਾ ਨਹੀਂ ਲੱਗਦਾ ਹੈਗਾ ਜੀ। ਇੱਕ
ਕੰਟੈਕਟ ਨੰਬਰ ਜੇਕਰ ਕਿਸੇ ਨੇ ਲਾਟਰੀ ਦੇ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ?
ਹਾਂਜੀ, ਕਿਸੇ ਨੇ ਜਾਣਕਾਰੀ ਲੈਣੀ ਹੋਵੇ ਮੇਰਾ ਮੋਬਾਈਲ। ਸੋ ਇੱਕ ਪੁਰਾਣੀ ਆਪਾਂ ਵੀਡੀਓ ਪਾਈ ਸੀ, ਉਹਦੇ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਜੋ ਆਫਰ ਚਾਰ ਦਿਨ ਦੇ ਲਈ ਲਾਈ ਗਈ ਸੀ, ਉਹ ਚਾਰ ਦਿਨ ਦੇ ਹੀ ਲਈ ਸੀਗੀ।
ਹੂੰ।
ਹੁਣ ਉਹ ਆਫਰ ਨਹੀਂ ਹੈ ਜੀ। ਸੋ ਪਲੀਜ਼ ਦੁਕਾਨ ਤੇ ਆ ਕੇ ਬਹਿਸ ਨਾ ਕਰੋ ਉਹਦੇ ਲਈ। ਉਹ ਚਾਰ ਦਿਨ ਲਈ ਆਈ ਸੀਗੀ, ਆਪਾਂ ਪਹਿਲਾਂ ਕਿਹਾ ਸੀਗਾ ਸਾਰਿਆਂ ਨੂੰ, ਉਹ ਚਾਰ ਦਿਨ ਅਸੀਂ ਦਿੱਤੀ ਵੀ ਹੈ, ਕਿਸੇ ਨੂੰ ਮਨਾ ਨਹੀਂ ਕੀਤਾ, ਪਰ ਪਲੀਜ਼ ਹੁਣ ਥੋੜਾ ਕੋਆਪਰੇਟ ਕਰੋ। ਅਗਰ ਕੋਈ ਆਫਰ ਨਵੀਂ ਆਈ ਤਾਂ ਅਸੀਂ ਜ਼ਰੂਰ ਲਾਈਵ ਹੋ ਕੇ ਦੱਸਾਂਗੇ। ਧੰਨਵਾਦ।